ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੱਲੂ ਵਾਲੀਏ ਵਾਲਾ ਤੇ ਵੀਰ ਸਾਹਿਬ ਦੇ ਕੋਲ ਆਏ ਹਾਂ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ। ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਮਖੂ ਤੋਂ ਕੋਈ ਵੀਰ ਆ ਰਿਹਾ, ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਮਖੂ ਤੋਂ ਤਕਰੀਬਨ ਕੋਈ 12-15 ਕਿਲੋਮੀਟਰ ਦੀ ਦੂਰੀ ਆ ਪਿੰਡ ਮੱਲੂ ਵਾਲੀਏ ਵਾਲੇ ਦੀ। ਆਸ਼ੀਕੇ ਮਾਛੀਕੇ ਤੇ ਕਾਮਲ ਵਾਲਾ, ਰੋਟੇ ਜੱਲੇ ਵਾਲਾ, ਫਤਿਹਗੜ੍ਹ ਸਭਰਾ, ਛੋਟੇ ਫਤਿਹਗੜ੍ਹ ਸਭਰਾ, ਇਹ ਪਿੰਡ ਬਿਲਕੁਲ ਨੇੜੇ ਨੇੜੇ ਆ ਤੇ ਮੱਲਾਂ ਵਾਲੇ ਤੋਂ ਤਕਰੀਬਨ ਕੋਈ ਦੂਰੀ 8-9 ਕਿਲੋਮੀਟਰ ਦੀ ਆ। ਕੋਈ ਵੀਰ ਫਿਰੋਜ਼ਪੁਰ ਵਾਲੀ ਸਾਈਡ ਤੋਂ ਆ ਰਿਹਾ ਤੇ ਮੱਲਾਂ ਵਾਲੇ ਤੋਂ ਦੋਸਤੋ ਇੱਕ ਸੜਕ ਨਿਕਲਦੀ ਆ ਜਿਹੜੀ ਪਿੰਡ ਕਾਮਲ ਵਾਲਾ ਤੇ ਛੋਟੇ ਸਭਰਾ, ਫਤਿਹਗੜ੍ਹ ਤੇ ਇੱਧਰ ਬੰਗਾਲੀ ਵਾਲੇ ਪੁਲ ਨੂੰ ਆਉਂਦੀ ਆ। ਇਸੇ ਸੜਕ ਦੇ ਉੱਪਰ ਵੀਰ ਸਾਹਿਬ ਹੁਣਾਂ ਦਾ ਘਰ ਹੈਗਾ ਤੇ ਪਿੰਡ ਮੱਲੂ ਵਾਲੀਏ ਵਾਲਾ ਤੁਸੀਂ ਖਾਸ ਵਿਜ਼ਿਟ ਕਰਨੀ ਆ। ਤੇ ਪਹਿਲਾਂ ਵੀ ਆਪਾਂ ਬਹੁਤ ਸਾਰੇ ਪਸ਼ੂ ਤੁਹਾਨੂੰ ਇਸ ਘਰੋਂ ਦਿਖਾਏ ਆ। ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਸੀਗੇ। ਪਹਿਲਾਂ ਥੋੜਾ ਜਿਹਾ ਵਿੱਚੋਂ ਸਟਾਪ ਲਾਇਆ ਸੀਗਾ ਵੀਰ ਸਾਹਿਬ ਨੇ ਕੋਈ 2-4 ਮਹੀਨੇ। ਇੱਕ ਵਾਰ ਤੋਂ ਫੇਰ ਪਸ਼ੂ ਵਪਾਰ ਦਾ ਕਿੱਤਾ ਜਿਹੜਾ ਦੋਸਤੋ ਰੀਸਟਾਰਟ ਕੀਤਾ। ਤੇ ਪਸ਼ੂ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵੈਸੇ ਟੋਟਲ ਜਿਹੜੇ ਦੁਧਾਰੂ ਪਸ਼ੂ ਆ ਹੁਣ ਦੁੱਧ ਤੇ ਆ ਉਹ ਤਿੰਨ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਤੁਹਾਨੂੰ ਦਿਖਾਵਾਂਗੇ, ਵੱਡੀਆਂ ਮੱਝਾਂ ਨੇ, ਇੱਕ ਵਹਿੜ ਆ ਬਿਨ ਬੱਚੇ ਦੀਆਂ। ਗੱਲਬਾਤ ਵੀਰ ਸਾਹਿਬ ਦੇ ਨਾਲ ਪੁੱਛਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭਾਜੀ ਠੀਕ ਠਾਕ ਸਿਹਤਾਂ?
ਬਹੁਤ ਵਧੀਆ, ਮਿਹਰਾਂ ਬਾਬੇ ਨਾਨਕ ਦੀਆਂ ਜੀ।
ਠੀਕ ਹੈ ਜੀ। ਅੱਛਾ ਵੀਰ ਸਾਹਿਬ, ਪਸ਼ੂ ਵਪਾਰ ਦਾ ਕਿੱਤਾ ਚਲੋ ਦੱਸਣ ਦੀ ਲੋੜ ਨਹੀਂ, ਬਹੁਤੇ ਵੀਰ ਜਾਣਦੇ ਆ ਤੁਹਾਨੂੰ। ਪਿੱਛੇ ਜਦੋਂ ਆਪਣਾ ਪਿੰਡ ਹੀ ਸੁਰ ਸਿੰਘ ਸੀਗਾ ਲੋਹਗੜ੍ਹ ਦੇ ਕੋਲ, ਫਿਰੋਜ਼ਪੁਰ ਰੋਡ ਜੀਰਾ ਤੇ, ਉੱਥੇ ਵੀ ਚਲੋ ਵੱਡੇ ਲੈਵਲ ਤੇ ਤੁਹਾਡਾ ਪਸ਼ੂ ਦਾ ਵਪਾਰ ਦਾ ਕੰਮ ਸੀਗਾ।
ਹਾਂਜੀ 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 ਹਾਂਜੀ, ਬਹੁਤ ਵਧੀਆ ਜੀ।
ਤੇ ਨਾਲ ਦੀ ਨਾਲ ਇੱਕ ਘੋੜੀਆਂ ਦਾ ਵੀ ਬੜਾ ਵੱਡਾ ਸ਼ੌਂਕ ਰਿਹਾ ਤੁਹਾਡਾ, ਦੇ ਨਾਲ ਅੱਜ ਵੀ ਚਲੋ ਕੰਟੀਨਿਊਸ ਜਾਰੀ, ਅੱਜ ਵੀ ਹੈਗੀਆਂ ਘੋੜੀਆਂ ਤੇ ਗਾਂ ਉਹਨਾਂ ਦੇ ਵਛੇਰੇ ਤੇ ਵਛੇਰੀਆਂ ਵੀ ਆਪਣੇ ਕੋਲ ਆ ਕਾਲੇ ਕਾਂਟੇ ਦੇ।
ਹਾਂਜੀ ਕੋਲ, ਹਾਂਜੀ ਹਾਂਜੀ ਹਾਂਜੀ।
ਤੇ ਵੀਰ ਸਾਹਿਬ ਵਿੱਚੋਂ ਥੋੜਾ ਜਿਹਾ ਵਕਫਾ ਪੈ ਗਿਆ ਕੋਈ 2-4 ਮਹੀਨਿਆਂ ਦਾ ਲੱਗਦਾ ਮੈਨੂੰ।
ਕੋਈ ਬੰਦਿਆਂ ਬੰਦਿਆਂ ਦੀ ਥੋੜੀ ਪਰੇਸ਼ਾਨੀ ਆ ਗਈ ਤੇ ਫਿਰ ਝੋਨਾ ਵੀ ਲਾਉਣਾ ਸੀ।
ਅੱਛਾ ਜੀ।
ਝੋਨੇ ਕਰਕੇ ਫਿਰ ਬੰਦਿਆਂ ਕਰਕੇ ਫਿਰ ਥੋੜਾ ਜਿਹਾ ਕੰਮ, ਇੱਕ ਵਪਾਰ ਵੀ ਥੋੜਾ ਜਿਹਾ ਵਿੱਚੋਂ ਵੀ ਸਾਰੇ ਵਪਾਰੀਆਂ ਦਾ ਵੀ ਠੰਡਾ ਰਹਿ ਕਰਕੇ ਤਾਂ ਵਿੱਚੋਂ ਘੱਟ ਵੀ ਖੜਾ ਜਿਹਾ ਛੱਡਤਾ ਸੀ।
ਮੱਧਮ ਜਿਹਾ ਰਿਹਾ ਕੰਮ, ਸਹੀ ਸਹੀ ਹੈ ਜੀ।
ਮਹੀਨਾ ਕੁ ਰੋਕਿਆ, 2 ਮਹੀਨੇ ਵਿੱਚੋਂ।
ਮੈਨੂੰ ਲੱਗਦਾ ਵੀਰ ਸਾਹਿਬ ਜਦੋਂ ਕਣਕ ਵੱਢੀ ਬੁੱਢੀ ਉਦੋਂ ਤੋਂ ਲੈ ਕੇ ਤੇ ਵਿਚਕਾਰ ਨਾ ਕੋਈ 2 ਕੁ ਮਹੀਨੇ, 2.5, 2.5, 3 ਮਹੀਨੇ ਥੋੜਾ ਮੱਧਮ ਰਿਹਾ ਕੰਮ।
ਹਾਂਜੀ ਹਾਂਜੀ ਹਾਂਜੀ।
ਇੱਕ ਵਾਰੀ ਫੇਰ ਹੁਣ ਤੋਂ ਚਲੋ ਥੋੜੀ ਥੋੜੀ ਤੇਜ਼ੀ ਫਿਰ।
ਹਾਂ, 20 ਕੁ ਦਿਨ ਹੀ ਹੋਏ ਜੀ ਸਾਰਿਆਂ ਦਾ ਹੀ ਕੰਮ ਚੱਲੇ ਨੂੰ, ਤੇ ਆਪਾਂ ਨੂੰ ਵੀ ਬਸ ਇੰਨੇ ਕੁ ਦਿਨ ਹੀ ਹੋਏ ਆ।
ਹਾਂਜੀ, ਠੀਕ ਹੈ ਜੀ,
ਹੁਣ ਲੈਂਦੀਆਂ ਸੀ 2-3 ਮੱਝਾਂ।
ਠੀਕ ਹੈ ਜੀ।
ਹਾਂਜੀ
ਅੱਛਾ ਵੀਰ ਸਾਹਿਬ, ਇਸੇ ਤਰ੍ਹਾਂ ਹੀ ਪਸ਼ੂ ਆਪਣੇ ਕੋਲ ਘੱਟੋ ਘੱਟ ਵੀ ਆਪਾਂ ਪਹਿਲਾਂ ਵੀ ਇਸ ਘਰੋਂ ਦਿਖਾਏ ਆ, ਇਸ ਫਾਰਮ ਚੋਂ ਆਪਣੇ ਚੋਂ ਦਿਖਾਏ ਆ ਪਸ਼ੂ, 8-8 7-7 ਮੱਝਾਂ ਵੀ ਦਿਖਾਈਆਂ, ਚੰਗੀਆਂ ਚੰਗੀਆਂ ਮੱਝਾਂ ਵੀ ਆਈਆਂ ਨੇ, ਕੋਈ 15-15 14-14 ਸੇਰੀਆਂ ਮੱਝਾਂ ਤੁਹਾਡੇ ਕੋਲ।
ਹਾਂਜੀ। ਬਹੁਤ ਚੰਗੀਆਂ ਜੀ। ਤੁਸੀਂ ਵੀਡੀਓ ਪਾਈ ਹਰਿਆਣੇ 'ਚ ਘੱਲੀਆਂ ਮੱਝਾਂ ਆਪਾਂ, ਪਿੱਛੇ ਨੀਲੀ ਰਾਵੀ ਦੀਆਂ 2 ਇਕੱਠੀਆਂ ਜੋੜਾ, 3 ਘੱਲੀਆਂ, ਇੱਕ ਟੇਢੇ ਚੀਰ ਵਾਲੀ ਸੀ।
ਹਾਂ ਹਾਂਜੀ ਹਾਂਜੀ,
ਤੇ ਆਪਣੀਆਂ ਪਾਣੀਪਤ ਕਰਨਾਲ ਵਾਲੇ ਬੰਨੇ ਵੀ ਗਈਆਂ ਪਿਛਲੀ ਵਾਰੀ ਸਿਆਲ 'ਚ, ਬਹੁਤ ਵੀਡੀਓ ਪਾਈਆਂ ਆਪਾਂ।
ਠੀਕ ਹੈ ਜੀ, ਬਿਲਕੁਲ ਬਿਲਕੁਲ। ਅੱਛਾ ਵੀਰ ਸਾਹਿਬ, ਜਿਹੜੇ ਅੱਜ ਆਪਾਂ ਐਨੀਮਲ ਸੇਲ ਕਰਨੇ ਆਪਣੇ ਫਾਰਮ ਤੋਂ, ਵਿਕਰੀ ਵਾਲੇ ਆ, ਖਾਸ ਤੌਰ ਤੇ ਦੋ ਤਾਂ ਮੱਝਾਂ ਹੋ ਗਈਆਂ ਦੁਧਾਰੂ ਜਿਹੜੀਆਂ ਦੁੱਧ ਤੇ ਚੱਲਣ ਡਈਆਂ ਨੇ, ਇੱਕ ਵਹਿੜ ਦਿਖਾ ਦਾਂਗੇ ਆਪਾਂ ਲਾਸਟ ਦੇ ਵਿੱਚ, ਉਹ ਬਿਨ ਬੱਚਿਓਂ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਹਾਂਜੀ, ਤੇ ਦੋ ਵੱਛੀਆਂ ਜਿਹੜੀਆਂ ਤੁਸੀਂ ਨੇ ਵੀ ਲੇਬਰ ਦੀ ਪ੍ਰੋਬਲਮ ਆ ਤਾਂ ਵੱਛੀਆਂ ਵੀ ਜਿਹੜੀਆਂ ਅਫਸਰ ਵੱਛੀਆਂ ਵੀ ਇੱਕ ਸੇਲ ਕਰ ਦਈਏ, ਨਾਲ ਇੱਕ ਦੋਂਦੀ ਖੀਰੀ ਵੱਛੀ, ਇਹਨੂੰ ਟੀਕਾ ਭਰਾਇਆ ਆਪਾਂ।
ਹਾਂਜੀ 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 ਹਾਂਜੀ। ਇਹਨੂੰ ਅੱਜ 20 ਤੋਂ 25 ਦਿਨ ਤੱਕ ਹੋ ਗਏ ਹੋਣਗੇ ਜੀ ਪੱਕੇ।
ਓਕੇ, ਠੀਕ ਹੈ ਜੀ।
ਹਾਂ, 25 ਦਿਨ ਲਾ ਲਓ ਤੁਸੀਂ, ਬਾ ਇੱਥੇ ਹੋ ਗਏ ਹੋਣਗੇ ਜੀ।
ਠੀਕ ਹੈ ਜੀ। ਤਾਂ ਦੋਸਤੋ ਕਿਸੇ ਵੀਰ ਨੇ ਬਿਲਕੁਲ ਘਰੇ ਸਾਂਭਣ ਵਾਸਤੇ ਜਾਂ ਤਿਆਰ ਕਰਨੀ ਚਾਹੁੰਦਾ ਕੋਈ ਵੀਰ, ਲੇਬਰ ਦੀ ਕੋਈ ਮੁਸ਼ਕਲ ਨਹੀਂ ਗੀ, ਤਾਂ ਤੁਸੀਂ ਜ਼ਰੂਰ ਲੈ ਕੇ ਜਾ ਸਕਦੇ ਜੇ।
ਤੇ ਕੋਈ
ਐਨੀਮਲ ਚੰਗੇ ਆ, ਬਾਕੀ ਨਸਲ ਬਰੀਡ ਦੇ ਵਿੱਚ ਦੋਨੋਂ ਵੱਛੀਆਂ ਨਸਲ ਬਰੀਡ ਦੇ ਵਿੱਚ ਆ। ਸੋ ਜਦੋਂ ਆਪਾਂ ਲਾਸਟ ਵਿੱਚ ਤੁਹਾਨੂੰ ਇਹਨਾਂ ਵੱਛੀਆਂ ਦੀ ਜਾਣਕਾਰੀ ਦਿੱਤੀ ਤੇ ਪੂਰੀ ਆਪਾਂ ਡੂੰਘਾਈ ਦੇ ਵਿੱਚ ਇਹਨਾਂ ਦੀ ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ, ਕਿੰਨੀ ਉਮਰ ਆ, ਕਦੋਂ ਦੀ ਬਣੀ ਆ, ਕੀ ਗੱਲਬਾਤ ਆ। ਤੇ ਵੀਰ ਸਾਹਿਬ ਸਭ ਤੋਂ ਪਹਿਲਾਂ ਆਪਾਂ ਜਿਹੜੀ ਸ਼ੁਰੂਆਤ ਇਹਨਾਂ ਮੱਝਾਂ ਤੋਂ ਕਰ ਲਈਏ।
ਹਾਂਜੀ ਹਾਂਜੀ।
ਆਜੋ ਵੀਰ ਜੀ। ਤਾਂ ਦੋਸਤੋ ਇੱਕ ਵਾਰੀ ਸ਼ੁਰੂਆਤ ਆਪਾਂ ਇਹਨਾਂ ਮੱਝਾਂ ਤੋਂ ਕਰਾਂਗੇ। ਸੋ ਮੱਝਾਂ ਵੱਡੇ ਕੱਦ ਕਾਠ ਵਾਲੀਆਂ, ਪਹਿਲਾਂ ਆਪਾਂ ਇਹਨਾਂ ਦਾ ਢਾਂਚਾ ਜਿਹੜਾ ਤੁਹਾਨੂੰ ਦੱਸ ਦਿੰਦੇ ਆ ਵੀ ਢਾਂਚੇ ਢੂੰਚੇ ਦੀਆਂ ਚੰਗੀਆਂ ਨੇ, ਵੱਡੇ ਕੱਦ ਬੁੱਤ ਵਾਲੀਆਂ। ਆਹ ਕਰੋ ਚੈੱਕ। ਅੱਛਾ ਵੀਰ ਜੀ, ਇਹਦਾ ਸੂਆ ਸਾਹਿਬ ਸੂਆ ਕਿੰਨਵਾਂ ਸੂਈ ਹੈ?
ਇਹ ਮਾਲਕਾਂ ਨੇ ਦੂਜੇ ਸੂਏ ਕਿਹਾ ਜੀ, ਦੂਜੇ ਸੂਈ ਆ ਜੀ ਹੁਣ, ਹੈਗੀ ਵੀ ਦੂਜੇ ਹੀ ਆ ਜੀ।
ਠੀਕ ਹੈ, ਹੈ ਦੂਜੇ ਹੀ ਆ
ਹਾਂਜੀ, ਬਹੁਤ ਰੰਗ ਢੰਗ ਚੰਗਾ ਸੋਹਣਾ, ਝੋਟੀ ਸੋਹਣੀ ਆ ਜੀ।
ਵੀ ਕੱਦ ਬੁੱਤ ਚੰਗਾ ਹੈ ਨਾ ਜੀ, ਪਰਲੇ ਪਾਸੇ ਖੜਾ ਬੰਦਾ ਵੀ ਚੰਗੀ ਤਰ੍ਹਾਂ ਨਹੀਂ ਦੀਂਦਾ।
ਹਾਂਜੀ ਹਾਂਜੀ, ਬਹੁਤ ਮੈਂ ਨਾ ਇਹ ਬਹੁਤ ਚੰਗੀ ਆ, ਸਾਰੀ ਸਾਫ ਸੁਥਰੀ, ਚੋਣ ਵੀ ਬਾਹਲੀ ਚੰਗੀ ਆ, ਭੂਰ ਛੱਟਾ ਨਹੀਂ, ਕੋਈ ਥਣ ਚ ਨਹੀਂ ਖਰਾਬੀ।
ਜੀ ਜੀ।
ਹਾਂਜੀ,
ਅੱਛਾ ਵੀਰ, ਦੂਜਾ ਸੂਆ ਅੱਜ ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਹੋ ਗਏ ਹੋਣਗੇ ਜੀ 10 ਦਿਨ ਹੋ ਗਏ ਹੁਣ, 10 ਲਾ ਲਓ 11 ਦਿਨ ਬਸ ਇੱਥੇ ਕੀ ਹੋਏ।
10-11 ਕੁ ਦਿਨਾਂ ਦੀ ਆ।
ਹਾਂਜੀ ਹਾਂਜੀ।
ਬੱਚਾ ਮਗਰ ਤੇ ਕੀ ਆ ਗਿਆ?
ਇਹ ਕੱਟੀ ਹੈ ਜੀ ਮਗਰੇ ਦੇ, ਸ਼ਾਹ ਮਾਝਰ ਕੀ ਕੱਟੀ ਹੈ ਜੀ, ਕਾਲੀ ਚ।
ਮਗਰ ਕੱਟੀ ਆ ਗਈ ਆ। ਉਹ ਦੋਸਤੋ 10, 11, 12 ਕੁ ਦਿਨਾਂ ਦਾ ਸੂਆ ਹੈ ਤੇ ਮਗਰ ਕੱਟੀ ਆ, ਠੀਕ ਆ ਜੀ। ਤੇ ਕੱਟੀ ਵੀ ਵੀਰ ਦੱਸ ਰਿਹਾ ਵੀ ਬਿਲਕੁਲ ਜਿਵੇਂ ਮਦਰ ਆਂਦੀ ਤੇ ਝੋਟੀ ਆ ਦੋਸਤੋ, ਤੇ ਇਹੋ ਜਿਹੇ ਕੱਦ ਕਾਠ ਵਾਲੀ ਕੱਟੀ ਆ। ਕੱਟੀ ਦਾ ਵੀ ਕੱਦ ਕਾਠ ਚੰਗਾ ਸੋਹਣਾ ਬਣੂਗਾ। ਆਹ ਕਰੋ ਚੈੱਕ, ਠੀਕ ਆ ਜੀ। ਸੋ ਥਣ ਦੇ ਵਾਲੇ ਪਾਸੇ ਤੁਹਾਨੂੰ ਥੋੜਾ ਜਿਹਾ ਆਪਾਂ ਲਾ ਕੇ ਉਹ ਦਿਖਾ ਦਈਏ। ਇਹਦੇ ਥੱਲੇ ਵੀਰ ਦੁੱਧ ਹੁਣ ਕਿੰਨਾ?
ਦੁੱਧ ਇਹਦੇ ਥੱਲੇ ਹੋਊਗਾ ਜੀ ਇਸ ਟਾਈਮ ਤੇ ਪੱਕਾ ਜਿਹੜਾ 11 ਕਿਲੋ ਆ।
11 ਕਿਲੋ।
ਗਰਮੀ ਗੁਰਮੀ ਕਰਕੇ ਨਾ ਥੋੜਾ ਜਿਹਾ ਪਾਇਆ ਪੋਇਆ ਕੁਛ ਨਹੀਂ, ਤੇ ਆਈਆਂ ਵੀ ਆਪਣੇ ਕੋਲ ਹੋਣੀ ਆ, ਕੋਈ ਬੜਾ ਸਮਾਂ ਨਹੀਂ ਆਇਆ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਵੀ 11 ਕਿਲੋ ਦੁੱਧ ਦੋਸਤੋ ਅੱਜ 11-12 ਦਿਨਾਂ ਦੀ ਸੂਈ ਦੇ ਥੱਲੇ ਆ। ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ, ਠੀਕ ਹੈ ਜੀ। ਸੋ ਕੱਦ ਕਾਠ ਦੀ ਬਹੁਤ ਸੋਹਣੀ ਆ, ਬੇਲ ਬੂਲ ਤੁਸੀਂ ਚੈੱਕ ਕਰੋ, ਲੰਬਾਈ ਵੀ ਪੂਰੀ ਆ, ਉਚਾਈ ਵੀ ਪੂਰੀ ਆ। ਸੋ ਬਾਕੀ ਥਣ ਲੇਵੇ ਦੀ ਵੀ ਬੜੀ ਖੂਬਸੂਰਤ ਆ, ਸਾਫ ਸੁਥਰੀ ਆ। ਵੀਰ ਬਾਕੀ ਕਿਸੇ ਰਕਮ ਦੀ ਕੋਈ ਭੂਰ ਛਿੱਟੇ ਵਾਲੀ ਗੱਲ?
ਮੈਂ ਨਾ ਜੀ ਜਮੇ ਨਹੀਂ, ਕੋਈ ਵੀਰ ਆਉਂਦਾ ਜੇ ਭੂਰ ਛੱਟਾ ਹੋਵੇ, ਮੈਂ ਇਹਦੇ ਵਿੱਚ ਕੋਈ ਖਰਾਬੀ ਹੋਵੇ ਤੇ ਆਪਾਂ ਤੇਲ ਦਾ ਖਰਚਾ ਵੀ ਦੇਵਾਂਗੇ ਇੱਥੋਂ ਤੱਕ ਆ।
ਠੀਕ ਹੈ ਜੀ। ਜੀ ਲਓ ਜੀ ਦੋਸਤੋ ਕਰੋ ਚੈੱਕ, ਠੀਕ ਆ ਜੀ। ਸੋ ਅਡਰ ਕੁਆਲਿਟੀ ਬੜੀ ਬੈਸਟ ਆ, ਕਰੋ ਚੈੱਕ। ਆ 2 ਮਿੰਟ ਰੋਕਿਓ ਜੀ ਵੀਰ, ਰੋਕੀ ਆ ਲਓ,
ਜਦੋਂ ਇਹ ਮੱਝ ਤੋਰਨੀ ਹੈ, ਸਿੱਧੇ ਤੋਰਨੀ ਮਾੜੀ,
ਆ ਲਓ ਜੀ, ਠੀਕ ਆ।
ਲਾਗਿਓਂ ਫੜ
ਹਾਂ, ਤੋਰ ਐਨੂੰ ਤੋਰਦੇ ਤੇ ਗੇਟ ਵਾਲੀ ਸਾਈਡ ਨੂੰ ਤੋਰਦੇ, ਲੰਮਾ ਤੋਰ।
ਬੂਹੇ ਨੂੰ ਲੈ, ਹੌਲੀ ਹੌਲੀ ਲਾਗਿਓਂ ਫੜ, ਹੌਲੀ ਹੌਲੀ।
ਲਓ ਜੀ, ਸੋ ਕੱਦ ਬੁੱਤ ਕਰਮ ਵਾਲੀ ਨੂੰ ਬਹੁਤ ਲੱਗਾ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਰੰਗ ਰੂਪ ਵੀ ਬਹੁਤ ਸੋਹਣਾ ਹੈ। ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ, ਇੱਕ ਰੰਗ ਬਲੈਕ ਹੀ ਆ, ਬਸ ਕੁਝ ਕੁ ਜਿਹੜੇ ਵਾਲ ਪੂਛ ਤੇ ਮਗਰ ਥੋੜੇ ਬਹੁਤੇ ਤੁਹਾਨੂੰ ਜਿਹੜੇ ਵਾਈਟ ਨਜ਼ਰ ਆਉਣਗੇ, ਬਾਕੀ ਓਵਰਆਲ ਸਾਰੀ ਬਲੈਕ ਹੀ ਆ, ਠੀਕ ਆ। ਤੇ 11 ਕਿਲੋ ਦੋਸਤੋ ਇਹਦੇ ਥੱਲੇ ਦੁੱਧ ਇਸ ਵਕਤ ਕਰਮ ਵਾਲੀ ਦੇ ਥੱਲੇ ਹਾਜ਼ਰ ਆ, ਜਿਹੜਾ ਕਿਸੇ ਵੀਰ ਭਰਾ ਨੇ ਚੋ ਕੇ ਤਸੱਲੀ ਕਰ ਲੈਣੀ ਆ, ਠੀਕ ਆ ਜੀ। ਸੋ ਚੋਣ ਚਵਾਉਣ ਦੀ ਜਿਹੜੀ ਤੁਹਾਨੂੰ ਤਸੱਲੀ ਸ਼ਾਇਦ ਦੇ ਦਿੱਤੀ ਆ ਵੀਰ ਸਾਹਿਬ ਨੇ ਵੀ ਇੱਕ ਨੰਬਰ ਆ। ਸੋ ਕਿਸੇ ਵੀਰ ਨੂੰ ਜਾਪੇ ਵੀ ਭੂਰ ਛੱਟਾ ਤੇ ਉਹਦਾ ਕਿਰਾਇਆ ਭਾੜਾ ਵੀ ਤੱਕ ਵੀ ਆਪਾਂ ਦੇ ਦਾਂਗੇ, ਠੀਕ ਹੈ ਜੀ, ਇੱਥੇ ਪਹੁੰਚਣ ਤੇ ਜੇਕਰ ਕਿਸੇ ਨੂੰ ਕੋਈ ਖਰਾਬੀ ਮਹਿਸੂਸ ਹੋਈ। ਅੱਛਾ ਵੀਰ ਸਾਹਿਬ, ਇਹ ਆਪਾਂ ਦੇ ਦਾਂਗੇ ਕਿੰਨੇ ਕੁ ਦੀ? ਯੈਸ ਨੂੰ ਕੀ ਰੇਟ ਕਰਦੇ ਆ ਜੀ?
ਵੇਖੋ ਜੀ, ਮੰਗਣ ਨੂੰ ਤਾਂ ਹੁਣ ਆਪਾਂ ਨੂੰ ਹੀ ਪਤਾ ਜੀ, ਬਾਹਰ ਬਹੁਤ ਜ਼ਿਆਦਾ ਰੇਟ ਕਰੀ ਜਾਂਦੇ, ਪਰ ਆਪਾਂ ਨਹੀਂ ਜੀ, ਆਪਾਂ ਓਨਾ ਕੀ ਕਰਨਾ ਜਾਇਜ਼ ਜਿਹਾ ਜੀ।
ਜੀ ਜੀ।
ਆਪਣਾ ਬਿਲਕੁਲ 1,20,000 ਰੁਪਈਆ ਮੁੱਲ ਆ ਮੈਂ ਦਾ ਝੋਟੀ ਦਾ।
1 ਲੱਖ 20।
ਹਾਂਜੀ ਹਾਂਜੀ।
ਠੀਕ ਹੈ ਜੀ।
ਉਹਦੇ ਵਿੱਚੋਂ ਮਾਣ ਤਾਣ ਵੀ ਮੌਕੇ ਤੇ ਫੁੱਲ ਕਰ ਦਿਆਂਗੇ ਜੀ।
ਠੀਕ ਹੈ ਜੀ।
ਹਾਂਜੀ
ਬਾਕੀ ਮਾਣ ਤਾਣ ਆਪਦੀ ਥਾਂ ਤੇ ਰਹਿ ਗਿਆ ਵੀਰ ਸਾਹਿਬ, ਉਹ ਤਾਂ ਕਰਨਾ ਹੀ ਕਰਨਾ ਆਪਣੇ ਘਰੋਂ ਜਿਹੜਾ ਵੀ ਕੋਈ ਪਸ਼ੂ ਲੈ ਕੇ ਜਾਂਦਾ ਖਰੀਦਦਾਰ ਆਉਂਦਾ।
ਹਾਂਜੀ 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 ਹਾਂਜੀ।
ਪਰ ਨਾਲ ਦੀ ਨਾਲ ਆਪਾਂ ਵਾਰ-ਵਾਰ ਇਹੋ ਤਸੱਲੀ ਦੇ ਰਹੇ ਹਾਂ ਵੀ 11 ਕਿਲੋ ਦੁੱਧ ਵੀ ਚਵਾਉਣਾ।
ਮੈਂ ਨਾ ਇਹ ਗੱਲ ਕਿਉਂ ਨਹੀਂ ਆਦਾ, ਦੋ ਟਾਈਮ ਆਪਣੇ ਕਿੱਲੇ ਦੇ ਚੋਲੇ ਗਾਂਹ ਜਾ ਕੇ ਕੋਈ ਕਈ ਰਾਂ ਡੰਗਰ ਜਾ ਕੇ ਪੱਠੇ ਨਹੀਂ ਖਾਂਦਾ ਤੇ ਜੀ ਨਹੀਂ ਲਾਉਂਦਾ।
ਹਾਂ ਨਹੀਂ, ਗਾਂ ਦੇ ਤੇ ਚਲੋ ਕੋਈ ਤਸੱਲੀ ਜਿਹੜੀ ਲੌਂਗ ਟਾਈਮ ਦੀ ਆਪਾਂ ਗੱਲ ਨਹੀਂ ਕਰਦੇ, ਆਪਾਂ ਆਪਦੇ ਘਰੋਂ ਕਰਦੇ ਵੀ ਚਾਹੇ ਕੋਈ ਵੀਰ ਦੂਰੋਂ ਨੇੜਿਓਂ 2 ਟਾਈਮ ਤਾਂ 3 ਟਾਈਮ ਚੋਣਾ ਚਾਹੁੰਦਾ ਤੇ ਚਵਾਓ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਮੈਂ ਨਾ ਜੀ ਚਵਾ ਦਿਆਂਗੇ ਆਪਾਂ।
ਠੀਕ ਹੈ ਵੀਰ।
ਹਾਂ
ਲਓ ਵੀ 1,20,000 ਦੇ ਵਿੱਚੋਂ ਦੋਸਤੋ ਮਾਣ ਤਾਣ ਹੋ ਜਾਊਗਾ। ਪੂਰੇ ਕੱਦ ਬੁੱਤ ਵਾਲੀ ਝੋਟੀ ਆ, ਉਹਦੇ ਵਿੱਚ ਕੋਈ ਸ਼ੱਕ ਨਹੀਂਗਾ।
ਹਾਂਜੀ।
ਥੱਲਿਓਂ ਭਾਂਡਾ ਜਿਹੜਾ ਤੁਸੀਂ ਵੇਖ ਰਹੇ ਜੇ, ਦੁੱਧ ਵੀ 11 ਲੀਟਰ ਦੇ ਥੱਲੇ ਹਾਜ਼ਰ ਆ। ਮਗਰ ਕੱਟੀ ਆ, ਬੱਚਾ ਦਿਖਾਈਏ ਫਿਰ ਕਿਹੜਾ?
ਆਹ ਜਿਹੜਾ ਜੀ, ਆਹ ਕੱਟੀ ਆ ਜੀ, ਆ ਵੀ ਆਹ ਕੱਟੀ ਆ ਜੀ।
ਲਓ ਜੀ ਬੱਚਾ ਦੇਖੋ ਇੱਕ ਵਾਰੀ, ਦੇਖੋ ਜੀ ਆਹ ਕੱਟੀ ਆ, ਠੀਕ ਆ ਜੀ, ਇਸੇ ਦੀ ਕੱਟੀ ਆ। ਤੇ ਕੱਟੀ ਵੀ ਚਲੋ ਚੰਗੇ ਸੀਮਨ ਦੀ ਆ ਮਗਰ, ਇਹ ਵੀ ਕੋਈ ਵੀਰ ਗਾਂ ਸ਼ੌਂਕ ਨਾਲ ਤਿਆਰ ਕਰ ਲਊਗਾ। ਇਹ ਬੱਚਾ ਇਸੇ ਝੋਟੀ ਦੇ ਮਗਰ। ਇੱਕ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਇੱਕ ਮੱਝ ਹੋਰ ਦਿਖਾ ਦਿੰਦੇ ਆ, ਠੀਕ ਆ ਜੀ। ਸੋ ਇਹ ਵੀ ਦੁੱਧ ਤੇ ਚੱਲਣ ਡਈ ਆ ਜਾਂ ਬੌਲੇ ਤੇ ਚੱਲਣ ਡਈ ਆ, ਉਹਦਾ ਵੇਰਵਾ ਆਪਾਂ ਲੈ ਲੈਂਦੇ ਆ।
ਇਹ ਤੀਜੇ ਸੂਏ ਸੂਈ ਹੈ ਜੀ, ਇਹਦੇ ਤੀਜੇ ਹੀ ਤੀਜੇ ਹੋਣਾ ਹੁਣ, ਇਹ ਤੀਜੇ ਸੂਏ ਸੂਈ।
ਦੂਜੇ ਹੀ ਤੀਜੇ ਸੂਬੇ ਆ। ਲਓ ਵੀ ਤੀਜਾ ਸੂਬਾ, ਠੀਕ ਆ ਜੀ।
ਉਹਨਾਂ ਦੂਜੇ ਕਿਹਾ, ਪਰ ਮੈਂ ਤੀਜੇ ਹੀ ਕਹਿਣਾ ਜੀ, ਸਿੰਗਾਂ ਤੋਂ ਲੱਗਦੀ ਹੋ ਸਕਦਾ ਦੂਜੇ ਹੀ ਹੋ।
ਸਿੰਘ ਥੋੜਾ ਖੁੱਲਾ, ਸਿੰਘ ਸਾਈਡਾਂ ਨੂੰ ਖੁੱਲਾ।
ਹਾਂ, ਉਹਨਾਂ ਕਿਹਾ ਵੀ ਥੋੜੀ ਜਿਹੀ ਨਾ ਪੱਕ ਕੇ ਬਣੀ ਸੀ ਤੇ ਦੂਜੇ ਸੂਏ ਆ, ਪਰ ਮੈਂ ਆਪਦੇ ਮਨੋਂ ਕਹਿਣਾ ਵੀ ਤੀਜੇ ਆਪਾਂ ਗਲਤ ਨਹੀਂ ਜੀ।
ਹਾਂ ਠੀਕ ਹੈ ਜੀ। ਅਸਲ ਦੇ ਵਿੱਚ ਵੀਰ ਸਾਹਿਬ ਦੱਸਾਂ ਕੀ ਚੱਕਰ, ਕਈ ਵਾਰ ਪਸ਼ੂ ਹੁਣ 2.5 ਸਾਲਾਂ ਦੀਆਂ ਹਰ ਕੋਈ ਝੋਟੀਆਂ ਸਵਾ ਨਹੀਂ ਸਕਦਾ, ਤੇ ਕਈ ਵਾਰ 3.5 ਦੀ 3.75 ਸਾਲਾਂ ਦੀ ਪਹਿਲਾ ਸੂਆ ਸੂਵੇ ਤੇ 5-6 ਸਾਲ ਦੀ ਉਹ ਸੂਬਾ ਜੇ ਦੂਜਾ ਵੀ ਸੂੰਦੀ ਉਹ ਵੀ ਤੀਜੇ 'ਚ ਹੀ ਗਿਣਨਾ ਲੋਕਾਂ ਨੇ।
ਹਾਂਜੀ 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 ਹਾਂਜੀ
ਉਹ ਜਵਾਨ ਹੁੰਦੇ ਤੋਂ ਬਾਅਦ 6-5 ਸਾਲ ਦਾ ਪਸ਼ੂ ਹੋਗਾ ਤੀਜੇ ਸੂਬੇ 'ਚ ਹੀ ਆ ਜਾਣਾ।
ਹਾਂਜੀ। ਬਾਕੀ ਇਹਦੀ
ਅੱਛਾ ਵੀਰ, ਮੰਨ ਲਓ ਵੀ ਚਲੋ ਤੀਜਾ ਸੂਬਾ ਤੇ ਇਹਦਾ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਹੋਵੇ ਜੀ ਮੇਰੇ ਹਿਸਾਬ ਨਾਲ ਤੀਜਾ ਚੌਥਾ ਦਿਨ ਹੀ ਆ, ਚੌਥਾ ਦਿਨ ਹੋਊਗਾ ਅੱਜ।
ਲਓ ਜੀ ਤੀਜਾ, ਲਓ ਜੀ ਤੀਜਾ ਚੌਥਾ ਦਿਨ, ਕੱਟਾ ਮਗਰ ਜੀ, ਮਗਰ ਇਹਦੇ ਵੀ ਕੱਟੀ ਆ।
ਨਾੜੂ ਨਾਲ ਆਵੇ ਬੱਚਾ ਦਾ ਆਵੇ। ਕੱਟੀ ਕੱਟੀ। ਫਿਰ ਇਹ ਪੂਰੀ ਖਾਨਦਾਨੀ ਦੀ ਮੱਝ ਆ ਜੀ, ਬੰਦਿਆਂ ਨੂੰ ਮੰਨ ਲਓ ਜਾਣਾ ਸੀ ਕਿਤੇ ਬਾਹਰ ਬੂਰ ਮਸ਼ੀਨ ਮਸ਼ੂਨ ਤੇ ਉਹਨਾਂ ਤੋਂ ਲਈ ਆ ਕੋਈ, ਮਤਲਬ ਦੁੱਧ ਦੀ ਚੰਗੀ ਗਰੰਟੀ ਦਿੱਤੀ ਆ ਇਹਦੀ।
ਲਓ ਜੀ, ਲਓ ਜੀ। ਅੱਛਾ
16-17 ਕਿਲੋ ਤੱਕ ਉਹਨਾਂ ਕਿਹਾ ਵੀ ਚੋਇਆ, ਤੇ ਚੋਣ ਇਹੋ ਜਿਹੀ ਆ ਭਾਵੇਂ ਕੋਈ ਧਾਰ ਹੋਣਾ ਮਾਰੇ, ਜਿਵੇਂ ਨਹਿਰ ਦਾ ਮੋਗਾ ਆਉਂਦਾ ਇਸ ਤਰ੍ਹਾਂ ਦੀ।
ਠੀਕ ਆ ਵੀਰ, ਠੀਕ ਆ।
ਕੋਈ ਥਣ ਚ ਨਹੀਂ ਇੱਕ ਧਾਰ ਦਾ ਵੀ ਫਰਕ ਆਮ ਨਹੀਂ ਤੇ ਹੁੰਦਾ ਧਾਰਾਂ ਦਾ ਥੋੜਾ ਬਹੁਤਾ, ਇਹਦੇ ਇੱਕ ਧਾਰ ਦਾ ਹੋਣਾ ਫਰਕ।
ਇਸ ਵਕਤ ਵੀਰ ਬੌਲਾ ਕਿੰਨਾ ਦੱਸਿਆ ਜੇ?
ਬੋਲਾ ਹੋਊਗਾ ਜੀ ਇਸ ਟਾਈਮ ਤੇ ਮੈਂ ਨਾ 11 ਦੇ 12 12 ਹੋਊਗਾ ਜੀ, ਪਰ ਆਪਾਂ 10 ਹੀ ਦੱਸਾਂਗੇ।
10 ਕਿਲੋ ਬੋਲਾ ਬਹੁਤ ਜ਼ਿਆਦਾ ਹੁੰਦਾ।
ਮੈਂ ਨਾ ਜੀ 10 ਤੋਂ 11 ਨਾ ਹੋਵੇ ਤੇ ਮੈਂ ਫ੍ਰੀ ਛੱਡ ਦਿਆਂਗੇ, ਹੋਰ ਦੱਸੋ।
ਠੀਕ ਆ।
ਹਾਂ, ਮੈਂ
ਵੀ ਚੋਣ ਚਾਣ ਮਤਲਬ ਕਿ ਪਿਛਲੇ ਸਾਲ ਦੀ ਉਹਨਾਂ ਦੱਸੀ ਵੀ ਕਿੰਨਾ ਕੁ ਦੁੱਧ ਚੋਇਆ ਸੀ।
ਉਹ ਤਾਂ ਆਂਦੇ ਕਿ ਇਹੀ 16 ਕਿਲੋ ਤੱਕ 8 ਕਿਲੋ ਉਹਨਾਂ ਦੋਵਾਂ ਜੀਆਂ ਜਿਹਨਾਂ ਤੋਂ ਆਪਾਂ ਲਈ
ਹਾਂ, ਬਾਕੀ ਕੋਈ ਸ਼ੱਕ ਨਹੀਂ, ਮੱਝ ਦਾ ਕੱਦ ਬੁੱਤ ਤੇ ਮੱਝ ਦੀ ਜਾਤ ਦੱਸਣ ਡਈ।
ਮੈਂ ਨਾ ਯਾਦ ਨੇ ਦੁੱਧ ਕੱਢਣਾ ਜੀ ਇਹਦੀ, ਉਹ ਆਂਦੇ ਪੂਰੀ ਸੇਵਾ ਹੋਵੇ ਨਾ ਜੀ ਤੇ 9 ਕਿਲੋ ਡੰਗ ਦਾ ਤੱਕੜੀ ਤੇ ਤੋਲ ਦੂਗੀ ਮੈਂ।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਮੱਝ ਵੱਡੀ ਆ।
ਹਾਂ, ਅੱਜ ਸੂਈ ਨੂੰ। ਹਾਂਜੀ,
ਮੱਝ ਵੈਸੇ ਜਦੋਂ ਵੀਰ ਪਾਉਂਦਾ ਪੂਰੀਆਂ ਜ਼ਬਰਦਸਤੀ ਪਾਉਂਦਾ, ਬਾਕੀ ਤੁਹਾਡੇ ਸਾਹਮਣੇ ਆ।
ਬਹੁਤ। ਹਾਂਜੀ
10 ਕਿਲੋ ਤੋਂ ਪਲੱਸ ਜਿਹੜਾ ਬੌਲਾ ਆ ਤੇ ਤੀਜੇ ਚੌਥੇ ਦਿਨ ਦੀ ਸੂਈ ਆ।
ਹਾਂਜੀ, ਪੂਰੀ ਸੇਵਾ ਹੋਵੇ ਤੇ ਦੁੱਧ ਕੱਢ ਦੂਗੀ ਜੀ ਮੈਂ।
ਮਗਰ ਇਹਦੇ ਵੀ ਕੱਟੀ ਆ, ਠੀਕ ਆ ਜੀ, ਮਗਰ ਇਹਦੇ ਆ ਲਓ ਜੀ।
ਹਰ ਚੋਣ ਬੜਾ ਸਵਾਦ ਆਉਂਦਾ ਜੀ, ਬਾਲਟੀਆਂ ਉੱਤੋਂ ਦੀ ਲਿਆਉਂਦੀ ਬੋਲੇ ਦੀ ਕਰਮ ਵਾਲੀ।
ਠੀਕ ਹੈ ਜੀ। ਲਿਆਓ ਵੀਰ, ਇਹਨੂੰ ਵੀ ਖੋਲ ਕੇ ਦਿਖਾ ਦਈਏ।
ਨਹੀਂ ਮੈਂ ਖੋਲੀ,
ਬਾਕੀ ਚੋਣ ਚਵਾਉਣ ਚਾਰੇ ਥਣਾਂ ਦੀ ਆ ਵੀ,
ਮੈਂ ਨਾ ਜੀ ਬਹੁਤੀ ਜ਼ਿਆਦਾ ਚੰਗੀ ਹੈ ਚੋਣ ਤਾਂ ਸਿਫਤ ਆਪਦੇ ਮੂੰਹ ਹੋ ਜਾਂਦੀ ਹੈ। ਜਦੋਂ ਅਗਲਾ ਆਣ ਕੇ ਥੱਲੇ ਬਹੂ ਫੇਰ ਸਵਾਦ ਆਉਂਦਾ ਹੈ।
ਕੋਈ ਥੱਲੇ ਬਵੇ ਫਿਰ ਸਵਾਦ ਆਉਂਦਾ ਵੀ ਦੱਸੇ ਆਪ। ਹਾਂ, ਦੱਸੇ ਆਪ,
ਹਾਂ, ਜਦੋਂ ਅਗਲਾ ਬਹੂਗਾ ਨਾ ਵੀ ਆਪੇ ਅਗਲਾ ਕਹੂਗਾ ਯਾਰ ਵੀ ਵਾਕਈ ਸਹੀ ਆ।
ਬਿਲਕੁਲ। ਲਓ ਦੋਸਤੋ, ਕੋਈ ਵੀਰ ਇੱਥੇ ਆਣ ਕੇ ਚਵਾਈ ਕਰਦਾ ਤੇ ਆਪਦੇ ਮੂੰਹੋਂ ਦੱਸੇ ਤੇ ਫਿਰ ਵੀਰ ਦਾ ਵੀ ਸਵਾਦ ਆਉਂਦਾ।
ਹਾਂਜੀ ਹਾਂਜੀ, ਥਣ ਥੁਣ ਵੱਲੋਂ
ਬਾਕੀ ਬਾਡੇ ਬੂਡੇ ਬੰਤਰ ਬੁੰਤਰ ਦੀ ਵੇਖੋ ਤੁਸੀਂ, ਪਲੀ ਪਲੀਤੀ ਆ, ਪੂਰੀ ਪੂਰੀ ਰਾਜੀ ਆ, ਫੁੱਲ ਵਜਨ ਲੋਡ ਦੇ ਵਿੱਚ। ਇੱਕ ਹੁੰਦੀ ਆ ਕੱਲੀ ਕਹਿਣ ਵਾਲੀ ਗੱਲ ਨਹੀਂ ਗੀ, ਇੱਥੇ ਆਣ ਕੇ ਤੁਸੀਂ ਵੀ ਵੇਖਣੀ ਆ। ਪੂਰੀ ਨਿੱਗਰ ਆ, ਚੌੜੀ ਪਿੱਠ ਪੁੜੇ ਤੋਂ, ਠੀਕ ਆ ਜੀ, ਫੁੱਲ ਵਜਨ ਲੋਡ ਦੇ ਵਿੱਚ।
ਚੱਲ ਪੁੱਤੇ ਚੱਲ ਲੈ ਹੌਲੀ ਹੌਲੀ ਮੋਟਰ ਨੂੰ।
ਬੌਲਾ ਜਿਹੜੇ ਪਸ਼ੂ ਥੱਲੇ ਅੱਜ 10 ਤੋਂ ਪਲੱਸ ਆ ਦੋਸਤੋ, ਤੇ ਦੁੱਧ ਵੀ ਆਪਾਂ ਚੰਗੀ ਉਮੀਦ ਕਰਦੇ ਆ ਵੀ ਦੁੱਧ ਵੀ ਕੋਈ 15 16 ਨੂੰ ਟੱਕਰ ਦੇ ਸਕਦਾ। ਅੱਗੇ ਉੱਤੇ ਕੋਈ ਚੰਗਾ ਸਾਈਂ ਰਹਿਣ ਵਾਲਾ ਹੋਇਆ, ਠੀਕ ਆ, ਚੰਗੀ ਸੇਵਾ ਦੇ ਵਿੱਚ ਗਈ ਤਾਂ ਦੁੱਧ ਚੰਗਾ ਚਵਾ ਜੂਗੀ। ਬਾਕੀ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਸਿੰਗਲ ਹੱਡੀ ਆ, ਠੀਕ ਆ ਜੀ। ਤੇ ਸ਼ਾਹੀ ਸ਼ੂਈ ਇਹਦੀ ਵੀ ਤੁਸੀਂ ਚੈੱਕ ਕਰੋ, ਪੂਰੀ ਨਿੱਗਰ, ਪੂਰੀ ਮਾਲੀਆਂ ਵਰਗੀ ਜਿਹੜੀ ਦੋਸਤੋ ਇਹ ਮੱਝ ਅੱਜ ਵੀਰ ਸਾਹਿਬ ਦੇ ਕੋਲੇ ਵਿਕਾਊ ਆ। 10 ਕਿਲੋ ਤੋਂ ਪਲੱਸ ਜਿਹੜਾ ਇਸ ਟਾਈਮ ਬੌਲਾ ਦੇ ਥੱਲੇ ਬਿਲਕੁਲ ਹਾਜ਼ਰ ਹੈ। ਇੱਕ ਵਾਰੀ ਆਪਾਂ ਹੋਰ ਗੇੜਾ ਦਵਾ ਦਈਏ ਵੀਰੇ, ਐਂ ਘੁਮਾ ਲਿਓ ਪਿੱਛੇ ਬੈਕ ਸਾਈਡ ਲੈ ਜਾਓ ਇੱਧਰ ਨੂੰ ਫਿਰ।
ਬੱਚੇ ਸਮੇਤ ਹੋਊਗਾ 11 12 ਹੀ, ਪਰ ਆਪਾਂ 10 ਹੀ ਦੱਸਦੇ ਆ, ਹੋਊਗਾ ਮੇਰਾ ਜ਼ਿਆਦਾ ਹੀ।
ਠੀਕ ਹੈ ਵੀਰੇ, ਲੰਮੀ ਤੋਰ ਲਿਆ ਜੀ। ਹਾਂ, ਮੋੜ ਲਿਓ ਜੀ।
ਇਹ ਬੱਚੇ ਨੂੰ ਛੱਡ ਕੇ ਤੇ 8 ਕਿਲੋ ਦੀ ਬਾਲਟੀ ਹਿਸਾਬ ਨਾਲ ਵੀ ਐ ਉੱਤੋਂ ਦੀ ਕੱਢ ਦਿੰਦੀ ਹੈ।
ਠੀਕ ਹੈ ਜੀ,
ਹਾਂਜੀ,
ਠੀਕ ਹੈ ਜੀ। ਅੱਛਾ ਵੀਰ ਸਾਹਿਬ, ਇਹਦਾ ਕੀ ਮੁੱਲ ਵਾੜੀ ਆ, ਕੀ ਡਿਮਾਂਡ, ਕਿੱਥੋਂ ਤੱਕ ਦੇ ਲੈ ਰਹੂਗਾ?
ਇਹਦਾ ਮੁੱਲ ਤਾਂ ਆਪਾਂ ਕਰਦੇ ਆ ਜੀ 1,10,000 ਰੁਪਈਆ, 1.5 ਦੀ ਮੈਂ ਦੇ ਦਿਆਂਗੇ ਜੀ।
ਹਾਂਜੀ, 1.5 ਦੀ।
ਹਾਂਜੀ, ਦੁੱਧ ਤੁਹਾਨੂੰ ਜਿੰਨਾ ਕਿਹਾ ਇੰਨਾ ਬੋਲਾ ਹੀ ਹੋਊਗਾ ਜੀ ਮੈਂ ਦੇ ਥੱਲੇ, ਪਰ ਮੇਰੀ ਆਦਤ ਆ ਵੀ ਮੈਂ ਅਗਲੇ ਨੂੰ 2 ਕਿਲੋ ਡੇਢ ਘੱਟ ਹੀ ਦੱਸਣਾ, ਕਿਉਂਕਿ ਜੇ ਦੁੱਧ ਇੱਥੇ ਆਣ ਕੇ ਅਗਲਾ ਚੋਏ ਮੈਂ ਵੱਧ ਨਾ ਕੱਢੇ ਫਿਰ ਸਵਾਦ ਨਹੀਂ ਆਉਂਦਾ ਕੱਢੇ ਵੀ।
ਠੀਕ ਹੈ ਜੀ, ਸਹੀ ਹੈ, ਸਹੀ, ਬਿਲਕੁਲ।
11 12 ਹੋਊਗਾ ਬੋਲਾ, ਪਰ ਆਪਾਂ 10 ਤੁਹਾਨੂੰ ਦੱਸਿਆ ਇਸੇ ਕਰਕੇ ਵੀ ਕਈ ਵਾਰ ਝੱਗ ਝੁੱਗ ਹੁੰਦੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲਓ ਦੋਸਤੋ, ਹੁਣ ਤੁਸੀਂ ਬੌਲੇ ਤੇ ਨੋਟ ਕਰ ਲਿਓ, ਠੀਕ ਹੈ ਜੀ।
ਬੌਲਾ ਕੱਚਾ ਬੌਲਾ ਮੰਨ ਲਏ ਕੋਈ 4 ਦਿਨਾਂ ਦੀ, 3-4 ਦਿਨਾਂ ਦੇ ਵਿੱਚ, 5 ਦਿਨਾਂ ਦੇ ਵਿੱਚ ਚੰਗੀਆਂ ਮੱਝਾਂ ਦਾ ਬੌਲਾ ਹੀ ਬਣਦਾ, ਠੀਕ ਆ ਜੀ।
ਆਵੇ ਨਾੜੂ ਨਾਲ ਇੱਧਰ ਵੇਖੋ।
ਤੇ ਥੋੜਾ ਜਿਹਾ ਨਾੜੂ ਵੀ ਜਿਹੜਾ ਨਾਲ ਬੱਚੇ ਦੇ ਤੁਹਾਨੂੰ ਦਿਖਾ ਦਿੰਦੇ ਧੁੰਨ ਦੇ ਨਾਲ। ਆਹ ਵੇਖ ਲਿਆ ਜੀ।
ਇਹ ਆ ਵੇਖ, ਆ ਕੱਲ ਹੀ ਝੜ ਗਿਆ ਨਾਲੋਂ, ਕੱਲ ਹੀ ਝੜਿਆ।
ਹਾਂ ਹਾਂ, ਝੜ ਜਾਊਗਾ ਹਨਾ।
ਆਵੇ ਨਾ ਗਿੱਲੀ ਆ, ਕੱਲ ਹੀ ਝੜਿਆ, ਨਾੜੂ ਨਾਲ ਸੀ ਰਾਤੀ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਬਾਕੀ ਰੇਟ ਤੁਹਾਨੂੰ ਦੱਸਦਾ ਵੀ 1.5 ਦੀ ਜਿਹੜੀ ਹਾਂ ਨਾ ਯੈਸ ਨੋ ਆ, ਠੀਕ ਆ। ਸੋ ਮੱਝ ਚੰਗੀ ਆ, ਇੱਥੇ ਆਣ ਕੇ ਆਪਣੀ ਨਰਖ ਪਰਖਾ ਤਸੱਲੀ ਤੁਸੀਂ ਕਰ ਲਿਓ। ਇੱਕ ਹਾਂਜੀ
ਰੰਗ ਰੁੰਗ ਸਹੀ ਸੂਈ ਬਹੁਤ ਚੰਗੀ ਹੈ ਜੀ।
ਹਾਂ, ਨਹੀਂ ਬਹੁਤ ਵਧੀਆ ਜੀ।
17-18 ਕਿਲੋ ਦੀ ਮਾਲਕ ਆ, ਜੇ ਪੂਰੀ ਸੇਵਾ ਕਰੇ ਯਾਰ ਜਾ ਕੇ, ਜੇ ਕੋਈ ਪੱਠੇ ਨਾ ਪਾਊਗਾ, ਦਾਣਾ ਨਾ ਪਾਊ, ਫਿਰ ਤਾਂ ਜੀ
ਹਾਂ ਹਾਂ ਹਾਂ,
15 ਕਿਲੋ ਦੁੱਧ ਤਾਂ ਜਿਹੜਾ ਜਿਵੇਂ ਮੈਂ ਚੋਣ ਚੂਣ ਆਪਾਂ ਹੁਣ ਰੋਜ਼ ਮਾਰ ਰੱਖਦੇ ਹਾਂ ਵੀ ਬੜੇ ਐ ਪੋਲੇ ਹੱਥ ਵਾਲੀ 15 ਕਿਲੋ ਦੁੱਧ ਤੱਕੜੀ ਦੇ ਤੋਲ ਦੂ ਕਰਮਾਂ ਵਾਲੀ।
ਹਾਂਜੀ ਬਿਲਕੁਲ। ਅੱਛਾ ਵੀਰ ਸਾਹਿਬ, ਇੱਕ ਆਪਣੇ ਕੋਲ ਜਿਹੜੀ ਇੱਧਰ ਵੈੜ ਖੜੀ ਆ, ਜਿਹੜੀ ਤੁਸੀਂ ਦੱਸਣ ਦਾ ਬਿਨ ਬੱਚੇ ਤੋਂ ਆ, ਤੇ ਇਹਨੂੰ ਸੂਈ ਨੂੰ ਅੱਜ ਟਾਈਮ ਕਿੰਨਾ ਕੁ ਹੋ ਗਿਆ ਵੈੜ ਨੂੰ?
ਹਾਂਜੀ, ਇਹਨੂੰ ਸੂਈ ਨੂੰ 2 ਮਹੀਨੇ ਹੋ ਗਏ ਜੀ। ਇਹ ਆਪਾਂ ਲਈ ਸੀ ਉਦੋਂ, ਲਈ ਵੀ ਮੈਂ ਤਾਂ ਬਹੁਤ ਲੇਵਾ ਲੋਆ ਬਹੁਤ ਜ਼ਿਆਦਾ ਸੀ ਗੱਭਣ ਲਈ ਸੀ, ਤੇ ਸੂਈ ਆਪਣੇ ਘਰੇ ਆਣ ਕੇ ਆ।
2 ਕੁ ਮਹੀਨੇ ਹੋ ਗਏ ਜੀ। ਓਕੇ,
ਇਹ ਵਛੇਰੀਆਂ ਇੱਥੇ ਲਈ ਸੀ, ਵਛੇਰੀਆਂ ਆਪਣੇ ਕੋਲ, ਤੇ ਹੁਣ ਵਛੇਰੀਆਂ ਦਾ ਦੁੱਧ ਦਿੱਤਾ ਛੁਡਾ, ਤੇ ਤਾਂ ਕਰਕੇ ਆਪਾਂ ਹੁਣ ਸੇਲ ਕਰ ਦੇਣੀ ਆ।
ਆਹ ਬਿਲਕੁਲ ਬਿਲਕੁਲ।
ਹਾਂ
ਅੱਛਾ, ਇਹ ਸੂਆ ਚਲੋ 2 ਕੁ ਮਹੀਨਿਆਂ ਦੀ ਸੂਈ ਆ, ਬਾਕੀ ਦੁੱਧ ਇਸ ਵਕਤ ਕਿੰਨਾ ਕੁ ਹੋਊ ਇਹਦੇ ਥੱਲੇ
ਹਾਂਜੀ, ਦੁੱਧ ਦੇ ਥੱਲੇ 14 ਕਿਲੋ ਦੇ ਨੇੜੇ ਹੋਊਗਾ ਜੀ।
ਹੁਣ ਇਸ ਵਕਤ?
ਹਾਂਜੀ ਹਾਂਜੀ, ਵੀ 13 ਮੰਨ ਲਓ, ਪਰ ਹੋਊਗਾ ਮੇਰੇ ਹਿਸਾਬ ਨਾਲ।
ਠੀਕ ਆ। ਤੇ
ਕਈ ਮੈਂ ਨਾ ਹੀ ਵਧੀਆ ਚਵਾਈ ਹੈ, ਕੋਈ ਭੂਰ ਛੱਟਾ ਨਹੀਂ।
ਚੋਣ ਚਵਾਉਣ ਦੀ ਚੰਗੀ ਆ ਬਿਲਕੁਲ। ਠੀਕ ਆ ਜੀ। ਤੇ ਸੂਆ ਇਹ ਦੂਜਾ ਹੀ ਸੂਈ ਆ ਆਪਣੇ ਕੋਲ?
ਇਹ ਦੂਜਾ ਹੀ ਉਹਨਾਂ ਨੇ ਦੂਜਾ ਹੀ ਕਿਹਾ, ਆਪਾਂ ਤਾਂ ਲਿਆਂਦੀ ਸੀ ਐਤਕੀ ਐਵੇਂ ਆਪਾਂ ਕਿਉਂ
ਠੀਕ ਹੈ ਜੀ। ਤਾਂ ਦੋਸਤੋ ਕ੍ਰੋਸ ਅੰਗ ਦੇ ਵਿੱਚ ਆ, ਕਿਤੇ ਨਾ ਕਿਤੇ ਥੋੜਾ ਜਿਹਾ ਕੋਈ ਜਰਸੀ ਦਾ ਤੇ ਐਰ ਸ਼ਹਿਰ ਦਾ ਵੀਰ ਕ੍ਰੋਸ ਮੰਨ ਲਏ, ਵਿੱਚ ਥੋੜਾ ਪਰਸੈਂਟ ਐਰ ਸ਼ਹਿਰ ਦਾ ਵੀ ਕ੍ਰੋਸ ਹੈਗਾ। ਬਾਕੀ ਰੰਗ ਪ੍ਰਿੰਟ ਤੁਸੀਂ ਚੈੱਕ ਕਰੋ, ਲਾਲ ਡੱਬ ਵਾਈਟ ਦੇ ਵਿੱਚ। ਸੋ ਥਣ ਥੁਣ ਬਿਲਕੁਲ ਨੋਕ ਵਾਲਾ, ਚਾਰੇ ਥਣ ਸਪੇਸ ਵੰਡ ਵੇਖੋ, ਠੀਕ ਹੈ ਜੀ। ਸੋ ਚਾਰੇ ਥਣ ਆਹ ਜਿਹੜੀ ਸਪੇਸ ਵੰਡ ਆ, ਤੇ 14 ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ। ਲਿਆਓ ਇਹਨੂੰ ਵੀ ਖੁੱਲ ਕੇ ਵੀਰ ਤੋਰ ਦਈਏ। ਸੋ 14 ਕਿਲੋ ਦੋਸਤੋ ਇਹਦੇ ਥੱਲੇ ਇਸ ਵਕਤ ਦੁੱਧ, ਦੂਜਾ ਸੂਆ ਇਹ ਸੂਈ ਹੈ, 2 ਕੁ ਮਹੀਨਿਆਂ ਦਾ ਸੂਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਦੁੱਧ ਕਰਮ ਵਾਲੀ ਦੇ ਥੱਲੇ ਬਿਲਕੁਲ ਚੰਗਾ, ਠੀਕ ਆ। ਤੇ ਰੰਗ ਪ੍ਰਿੰਟ ਚੰਗਾ, ਫੈਸ਼ਨ ਡਿਜ਼ਾਈਨ ਚੰਗਾ।
ਹੁਣ ਵਧੂਗੀ ਦੁੱਧ ਅੱਗੋਂ ਨਾਲੋਂ ਵਧੀ, ਅੱਗੇ ਉਹ ਗਰਮੀ ਸੀ ਨਾ ਪਹਿਲਾਂ, ਗਰਮੀ ਕਰਕੇ ਮਾਲ ਸਾਰਾ ਹੀ ਮਾਰਿਆ ਪਿਆ।
ਆ ਗਰਮੀ ਕਰਕੇ ਵੈਸੇ ਵੀ 2-4 ਕਿਲੋ ਪਸ਼ੂ ਘੱਟ ਹੀ ਦਿੰਦੇ ਰਹੇ ਆ।
ਹਾਂ,
ਲਿਆਓ ਜੀ, ਲਓ ਜੀ। ਬਾਕੀ ਚਮਕ ਦਮਕ ਸ਼ਾਈਨਿੰਗ ਸ਼ੂਨਿੰਗ ਪੂਰੀ ਆ ਵੈੜ ਦੇ ਵਿੱਚ, ਠੀਕ ਆ। ਸੋ ਥਣ ਮੇਨ ਗੱਲ ਹੁੰਦੀ ਹੈ ਦੋਸਤੋ, ਵੈੜਾਂ ਥਣਾਂ ਦੇ ਨਾਲ ਹੀ ਆ, ਤੇ ਥਣ ਬਹੁਤ ਖੂਬਸੂਰਤ ਲੱਗਾ।
ਸਿੱਧੇ ਸਿੱਧੇ ਐਂ ਘੁਮਾ ਫਿਰ ਬੂਹੇ ਵੱਲ ਨੂੰ ਲੈ ਜਾ, ਬੂਹੇ ਵੱਲ ਨੂੰ
ਇਹਨੂੰ ਘੁਮਾਓ ਇੱਕ ਵਾਰੀ ਹੋਰ। ਸੋ ਮੁੱਠੀ ਥਣ, ਰੁੱਗ ਰੁੱਗ ਦਾ ਥਣ ਕਰਮ ਵਾਲੀ ਨੂੰ, ਠੀਕ ਆ ਜੀ।
ਕਾਹਲੀ ਨਾ ਕਰਿਆ ਕਰ, ਲਾਗਿਓ ਫੜਿਆ।
ਤੇ ਨੋਕ ਵਾਲਾ ਥਣ ਆਪਾਂ ਕਹਿੰਦੇ ਆ ਵੀ ਨੋਕ ਵਾਲਾ ਥਣ ਬਿਲਕੁਲ ਤਿੱਖੇ ਜਿਵੇਂ ਇੱਕ ਕਲਮ ਹੁੰਦੀ ਹੈ, ਠੀਕ ਆ ਜੀ। ਆਹ ਦੇਖੋ, ਸੋ 14 ਕਿਲੋ ਦੀ ਮਾਲਕਣ, 14 ਕਿਲੋ ਦੁੱਧ ਇਹਦੇ ਥੱਲੇ ਕਰਮ ਵਾਲੀ ਦੇ ਗਿਆ। ਬਾਕੀ ਦੋਸਤੋ ਥੋੜਾ ਜਿਹਾ ਪਿਛਲਾ ਜਿਹੜਾ ਪੱਖ ਰਿਹਾ ਉਹ ਗਰਮੀ ਦਾ ਰਿਹਾ, ਸਾਰੇ ਵੀਰ ਜਾਣਦੇ ਹੀ ਆ। ਹੁਣ ਕਿਤੇ ਨਾ ਕਿਤੇ ਜਿਹੜਾ ਸਿਆਲੀ ਪੱਖ ਲੱਗ ਜਾਣਾ, ਠੀਕ ਆ ਜੀ, ਅੱਸੂ ਦਾ ਮਹੀਨਾ ਚੜ ਜਾਣਾ ਸੁੱਖ ਸੁੱਖਾਂ ਨਾਲ, ਠੀਕ ਆ। ਤੇ ਦਿਨ ਤੇ ਰਾਤਾਂ ਵੈਸੇ ਵੀ ਨਾਰਮਲ ਠੰਡੀਆਂ ਹੋ ਜਾਣੀਆਂ ਨੇ। ਤੇ ਪਸ਼ੂ ਜਿਹੜੇ ਤਕਰੀਬਨ ਕੋਈ 2 ਕਿਲੋ 2 ਕਿਲੋ 3 ਕਿਲੋ ਕੰਪੈਸਿਟੀ ਵੱਧ ਵਾਲੇ ਆ, ਪਰ ਕਿਤੇ ਨਾ ਕਿਤੇ ਗਰਮੀ ਕਰਕੇ ਦੁੱਧ ਘਟ ਗਏ ਆ, ਉਹ ਦੁੱਧੋਂ ਵੀ ਵਧਣਗੇ। ਸੋ ਆਹ ਦੇਖੋ ਜੀ, ਬਾਕੀ ਵਹਿੜ ਚੰਗੀ ਆ, ਜਿਹੜੇ ਮੇਰੇ ਵੀਰ ਨੇ ਲੈ ਕੇ ਜਾਣੀ ਆ, ਠੀਕ ਆ ਜੀ। ਸੌਦਾ ਤੁਸੀਂ ਵੀਰ ਸਾਹਿਬ ਦੇ ਨਾਲ ਕਰ ਲਿਓ, ਬਾਕੀ ਮੁੱਲ ਆਪਾਂ ਕਰ ਲੈਂਦੇ ਆ ਵੀ ਕਿੰਨੇ ਕੁ ਦੀ ਦੇ ਲਏ ਆ। ਵੀਰ ਸਾਹਿਬ ਦੇਵਾਂਗੇ ਕਿੰਨੇ ਕੁ ਦੀ ਆਪਾਂ ਜੀ ਐਸ ਨੂੰ ਵਾਲੀ ਗੱਲਬਾਤ?
ਇਹ ਲਈ ਦਾ ਬਹੁਤ ਮਹਿੰਗੀ ਹੈ, ਝੂਠ ਮਾਰਨ ਵਾਲੀ ਗੱਲ ਆ।
ਹਾਂਜੀ ਹਾਂਜੀ,
ਇਹ ਲੇਵਾ ਲਵਾ ਬਹੁਤ ਜ਼ਿਆਦਾ ਹੈ, ਦੁੱਧ ਦੀ ਵੀ ਗਰੰਟੀ ਉਹਨਾਂ ਨੇ ਉਦੋਂ, ਪਰ ਕੱਢਦੀ ਰਹੀ ਆ 22-23 ਕਿਲੋ। ਮੈਂ ਝੂਠ ਨਹੀਂ ਮਾਰਨਾ, ਗਰਮੀ ਉਦੋਂ, ਗਰਮੀ ਦੀ ਵੀ 22-23 ਕਿਲੋ ਕੱਢਦੀ ਰਹੀ।
ਅੱਛਾ ਜੀ, ਠੀਕ ਆ,
ਹੁਣ ਜੇ ਆਣ ਕੇ ਵੀ ਥੋੜਾ ਜਿਹਾ ਘਟੀ ਆ, ਵੀ ਪੱਠੇ ਪੁੱਠੇ ਨਹੀਂ ਹੈਗੇ।
ਠੀਕ ਆ, ਬਿਲਕੁਲ ਜੀ ਬਿਲਕੁਲ,
ਉਦੋਂ ਚਾਰ ਚੂਰੇ ਰਹੇ, ਚਾਰ ਚੂਰ ਮੁੱਕ ਗਿਆ, ਪੱਠੇ ਵੀ ਮੁੱਕ ਗਏ ਤੇ ਬਸ ਤੂੜੀ ਦੇ ਦਾਣੇ ਤੇ ਹੀ ਆ ਬਸ।
ਹਾਂ ਬਿਲਕੁਲ ਜੀ।
ਹਾਂਜੀ,
ਇਹ ਆਪਾਂ ਅੱਜ ਵੀਰ ਸਾਹਿਬ ਕਿੰਨੇ ਦੀ ਦੇ ਦਾਂਗੇ ਜਿਹੜੀ ਹਾਂ ਨਾਲ ਹੀ ਗੱਲਬਾਤ ਹੋ
ਇਹ ਆਪਾਂ 35,000 ਦੀ ਦੇ ਦਾਂਗੇ ਅੱਜ ਦੇ ਮੁੱਲ ਜੀ।
ਅੱਜ?
ਹਾਂਜੀ,
ਜਾਇਜ਼ ਜਾਇਜ਼ ਹੀ ਕਰ ਦਈਏ ਕਿ
ਉਹਨੇ ਮੌਕੇ ਤੇ ਕਰ ਦਿਆਂਗੇ ਮਾਨਤਾਨਾ।
ਕਰ ਦੋ ਮੌਕਾ ਹੀ ਏ,
ਯਕੀਨ ਕਰਕੇ ਮੰਨਿਆ ਵੀ 70,000 ਦੀ ਆਪਾਂ ਆਪ ਲਈ ਹੈਗਾ।
ਹਾਂ ਨਹੀਂ ਕੋਈ ਸ਼ੱਕ ਨਹੀਂਗਾ, ਤਾਜ਼ੀ ਐਡੀ ਵੇਚਣੀ ਹੋਵੇ ਤੇ ਇੰਨੀ ਦੀ ਹੈਗੀ ਆ।
ਹਾਂ ਹਾਂ, 70 ਦੀ ਲਈ ਸੀ, 1 ਰੁਪਈਏ ਦਾ ਵੀ ਨਹੀਂ ਗਾ, ਮਾਲ 'ਚ ਖੜੇ ਆ।
ਹਾਂ ਹੈਗੀ ਹਾਂ,
ਤੇ ਪਰ ਹੁਣ ਤਾਂ ਹੀ ਆਪਾਂ ਚਲੋ 2 ਮਹੀਨੇ ਚੋਈ ਆ, ਬੱਚਿਆਂ ਨੂੰ ਦੁੱਧ ਪਿਆਇਆ।
ਠੀਕ ਹੈ, ਬਿਲਕੁਲ ਬਿਲਕੁਲ।
ਸ਼ੇਰੀਆਂ ਆਪਣੇ ਕੋਲ ਬਹੁਤ ਟੌਪ ਦੀਆਂ ਉਧਰ।
ਆ ਬਸ਼ੇਰੀਆਂ ਕਰਕੇ ਤੁਸੀਂ ਦੁੱਧ ਕਰਕੇ ਰੱਖੀ ਸੀਗੀ।
ਹਾਂ, ਸ਼ੇਰੀਆਂ ਅਗਰ ਹਾਂ ਤਾਂ ਲਈ ਸੀ। ਹੁਣ ਫਿਰ
ਲਓ ਦੋਸਤੋ ਬਸ਼ੇਰੀਆਂ ਨੂੰ ਦੁੱਧ ਪਿਆਉਣ ਵਾਸਤੇ ਰੱਖੀ ਸੀ ਵੀਰ ਨੇ, ਤੇ 20-22 ਲੀਟਰ ਵੀਰਾਂ ਦਾ ਵੀ ਦੁੱਧ ਦੀ ਮਾਲਕਣ ਰਹੀ ਆ, ਹੁਣ 14 ਕਿਲੋ ਆ, ਠੀਕ ਆ ਜੀ।
ਹਾਂ ਹਾਂਜੀ, ਹੁਣ ਆਪਾਂ ਹੁਣ ਦੁੱਧ ਬੰਦ ਕਰਤਾ ਆਪਾਂ, ਕਿਉਂਕਿ ਉਹਨਾਂ ਭਲਾਈਆਂ ਪੈਣ ਲੱਗ ਪੈਂਦੀਆਂ ਫਿਰ ਵਛੇਰੀਆਂ ਦੇ, ਤਾਂ ਕਰਕੇ।
ਹਾਂ ਠੀਕ ਆ ਜੀ, ਓਕੇ ਵੀਰ ਸਾਹਿਬ। ਸੋ 35,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ ਇਸ ਵੈੜ ਦੇ ਦੱਸੇ ਗਏ ਮੁੱਲ ਦੇ ਵਿੱਚੋਂ। ਬਾਕੀ ਵੈੜ ਚੰਗੀ ਆ, ਕਿਸੇ ਵੀਰ ਨੇ ਘਰੇਲੂ ਨੇ ਘਰੇ ਟਿਕਾਉਣੀ ਆ। ਵੰਗਾ ਪੁੰਗਾ ਪਾਉਂਦੇ ਕਿ ਨਹੀਂ?
ਵੰਗਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ।
ਬਾਕੀ ਜੇ ਨਹੀਂ ਵੀ ਪਾਉਂਦੇ ਕੋਈ ਲੱਤ ਲੁੱਤ ਲਾਉਂਦੀ ਲੂੰਦੀ ਨਹੀਂ ਰਹਿੰਦੀ।
ਮੈਂ ਨਾ ਪੂਰੀ ਠੰਡੀ ਰੱਜ ਗਏ, ਲੱਤ ਨਹੀਂ ਮਾਰਨੀ ਆ ਨਾ, ਕੋਈ ਕੁਛ ਨਹੀਂ ਕਰਨਾ। ਚੋਣ ਵੀ ਪੂਰੀ ਵਧੀਆ, ਕੋਈ ਕਿਸੇ ਗੱਲੋਂ ਨਹੀਂ ਭੋਰਾ ਜੰਨਾ ਵੀ।
ਠੀਕ ਹੈ ਜੀ।
ਹਾਂ, ਮੱਝਾਂ ਵਰਗੀ ਹੈ।
ਲਓ ਵੀ ਭਰਾਵੋ ਵੈੜ ਚੰਗੀ ਆ ਤੇ ਮੱਝਾਂ ਵਾਲੀ ਸ਼ੈ ਆ, ਤੇ ਦੁੱਧ ਫੈਟ ਵੀ ਚੰਗੀ ਹੋਣੀ ਇਹਦੀ ਕਰਮਾਂ ਵਾਲੀ ਦੀ। ਬਾਕੀ ਇੱਧਰ ਦੋ ਵੱਛੀਆਂ ਤੁਹਾਨੂੰ ਇੱਕ ਅਫਸਰਾਂ ਵੱਛੀਆਂ ਦਿਖਾਉਣੇ ਆਪਾਂ, ਠੀਕ ਆ ਜੀ। ਇੱਕ ਵੱਛੀ ਜਿਹੜੀ ਦੋਸਤੋ ਬਣੀ ਆ, ਮੈਂ ਸਟਾਰਟਿੰਗ ਤੋਂ ਜ਼ਿਕਰ ਕਰ ਦਿੱਤਾ ਸੀ, ਵੀਰ ਸਾਹਿਬ ਨੇ ਦੱਸਿਆ ਵੀ ਇਹ ਬਣੀ ਆ ਵੱਛੀ, ਤੇ ਖੀਰੀਆਂ ਦੋਂਦੀਆਂ ਚ ਹੀ ਆ, ਦੋਂਦ ਦੇ ਹਜੇ ਦੰਦ ਚੱਕੇ ਆ, ਠੀਕ ਆ ਜੀ, ਤੋੜੇ ਆ ਤੇ ਮੁੱਢੋਂ ਜਿਹੜੇ ਚੱਕੇ ਆ ਤੇ ਬਰਾਬਰ ਨਹੀਂ ਕੀਤੇ ਗਏ। ਅੱਛਾ ਵੀਰ ਸਾਹਿਬ, ਵੈਸੇ ਨਸਲ ਬਰੀਡ ਵੀ ਚੰਗੀ ਆ ਵੈਸੇ ਜਾਤੀ ਪ੍ਰਜਾਤੀ।
ਇਹ ਵੀ ਆਪਣੇ ਆਪ ਦੀ ਘਰੇ ਗਾਂ ਹੈ, ਮੇਰੇ ਕੋਲ 27-28 ਕਿਲੋ ਤੱਕ ਦੁੱਧ ਕੱਢਿਆ ਉਹ ਵੈੜ ਨੇ।
ਅੱਛਾ ਜੀ,
ਗਾਵਾਂ ਆਪਾਂ ਵੇਚਤੀਆਂ, ਤੁਹਾਨੂੰ ਦੱਸਿਆ ਥੋੜੇ ਬੰਦਿਆਂ ਕਰਕੇ, ਬੰਦਿਆਂ ਦੀ ਪ੍ਰੋਬਲਮ ਕਰਕੇ।
ਠੀਕ ਹੈ ਜੀ,
ਇਹ ਵੈੜ ਉਹਨਾਂ ਆਪਣੀਆਂ ਆਪ ਦੀਆਂ ਗਾਵਾਂ ਦੀ ਆ।
ਠੀਕ ਆ,
ਉਹ ਜਿਹੜੀ ਵੱਛੀ ਆ ਦੂਜੀ, ਉਹ ਆਪਾਂ ਮੁੱਲ ਲਈ ਸੀ।
ਓਕੇ। ਲਓ ਵੀ
ਹਾਂਜੀ, ਉਹ ਇਹਦੀ ਵੀ ਮਾਂ ਇਹ ਕਲੋ ਜਰਸੀ ਦੇ ਵਿੱਚ ਸੀ, ਥਣ ਥੁਣ ਬਹੁਤ ਜ਼ਿਆਦਾ ਕੱਲਾ ਕੱਲਾ ਚੰਗਾ ਲੱਗਾ ਇਹਨੂੰ ਵੀ ਉਹਨੂੰ।
ਹਾਂ, ਇਹਦੀ ਉਮਰ ਕਿੰਨੀ ਛੋਟੀ ਦੀ?
ਇਹ ਅਜੇ 1.5 ਸਾਲ ਦੀ ਹੋਈ ਹੋਊਗੀ।
ਲਓ ਜੀ, ਛੋਟੀ 1.5 ਸਾਲ ਦੀ ਆ ਤੇ ਵੱਡੀ ਤਕਰੀਬਨ ਆਪਾਂ ਮੰਨ ਲੈਂਦੇ ਵੀ 2.5 ਸਾਲ ਦੇ ਅੱਗੇ।
ਹਾਂਜੀ। ਹਾਂ, ਉਹ ਤਾਂ ਆਉਂਦੀ ਵੀ ਜਰਸੀਆਂ ਜਾਂ ਕ੍ਰੋਸ।
ਹਾਂ, ਕ੍ਰੋਸ ਆ। ਇਹਦੀ ਉਮਰ ਤਾਂ ਦੱਸ ਦਿੱਤੀ ਵੀ 2.5 ਸਾਲ ਆ।
ਹਾਂ, ਇੰਨੀ ਕੀ ਆ ਜੀ।
ਤੇ ਖੀਰੀਆਂ ਦੋਂਦੀਆਂ 'ਚ ਵੀ ਆਉਂਦੀ ਆ, ਮਤਲਬ ਕਿ ਦੋ ਦੇ ਦੰਦ ਵੀ ਨਹੀਂ ਬਰਾਬਰ ਕੀਤੇ।
ਹਾਂਜੀ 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 ਹਾਂਜੀ।
ਤੇ ਕੋਈ ਖੀਰੀਆਂ 'ਚ ਵੀ ਮੰਨ ਲਏ ਅੱਜ ਤੇ ਦੋ ਤੇ ਜਦੋਂ ਬਰਾਬਰ ਕਰਦੇ ਤਾਂ ਆਪਾਂ ਹਮੇਸ਼ਾ ਕਹਿ ਦਿੰਦੇ ਵੀ ਪਸ਼ੂ ਦੋਂਦਾ ਹੋ ਗਿਆ।
ਹਾਂਜੀ। ਹਾਂ ਹਾਂਜੀ ਹਾਂਜੀ ਹਾਂਜੀ।
ਤੇ ਤਕਰੀਬਨ AI ਹੋਈ ਨੂੰ ਅੱਜ ਕਿੰਨਾ ਕੁ ਸਮਾਂ ਹੋ ਗਿਆ ਆਪਾਂ ਨਵੇਂ ਦੁੱਧ ਰਲੀ?
ਅੱਜ ਨੂੰ ਆਹੀ 25 ਕੁ ਦਿਨ ਹੋ ਗਏ ਹੋਣਗੇ।
25 ਕੁ ਦਿਨ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 25 ਕੁ ਦਿਨਾਂ ਦਾ ਜਿਹੜਾ ਸਮਾਂ ਹੋ ਗਿਆ ਅੱਗੇ ਬਣੀ ਨੂੰ, ਅੱਗੇ ਨਵੇਂ ਦੁੱਧ ਰਲੀ ਤੋਂ, ਠੀਕ ਹੈ ਜੀ।
ਹਾਂ।
ਤੇ ਅੱਟ ਉੱਟ ਦੇਗੀ ਸੀ ਗਾਂ ਪੱਟ।
ਮੈਂ ਨਾ ਜੀ ਪਹਿਲੀ ਵਾਰੀ ਟੀਕਾ ਭਰਾਇਆ, ਕੋਈ ਇੱਕ ਅੱਗੇ ਨਹੀਂ ਆਪਾਂ ਕਦੀ, ਕਿਉਂਕਿ ਉਮਰ ਥੋੜੀ ਸੀ।
ਠੀਕ ਹੈ ਜੀ।
ਇੱਕ ਦੋ ਵਾਰ ਕੇ ਬੋਲੀ ਤੇ ਫਿਰ ਨਹੀਂ, ਡਾਕਟਰ ਕਹਿੰਦਾ ਵੀ ਨਹੀਂ ਅਜੇ ਭਰਨਾ ਆਪਾਂ, ਹੁਣ ਫਿਰ ਭਰਾਇਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਨਾਲੇ ਉਹ ਰੁੱਤ ਸੋਹਣੀ ਆ ਗਈ ਕਰਕੇ ਨਾ।
ਬਿਲਕੁਲ ਜੀ। ਲਓ ਜੀ, ਸੋ ਵੱਛੀ ਦੋਸਤੋ ਬਹੁਤ ਖੂਬਸੂਰਤ ਆ, ਬਿਊਟੀ ਦੇ ਵਿੱਚ ਵੀ ਮੈਨੂੰ ਲੱਗਦਾ ਵੀ ਜਦੋਂ ਪੂਰੀ ਵੱਛੀ ਬਣ ਕੇ ਤਿਆਰ ਹੋਈ, ਗੱਭਣ ਦੋਸਤੋ ਪੂਰੀ ਰੈਡੀ ਹੋਈ, ਜਦੋਂ ਢੁੱਕੀ ਹੋਈ, ਤਿਆਰੀ ਤੇ ਹੋਈ, ਠੀਕ ਆ ਜੀ।
ਜਾਤ ਬੜੀ ਆ ਜੀ।
ਤੇ ਬਹੁਤ ਖੂਬਸੂਰਤ ਵੱਛੀ ਆ, ਖਲੋਣੀ ਖਲਾਣੀ ਬਹੁਤ ਵਧੀਆ, ਨਿੱਗਰ ਆ, ਪਿੱਠ ਪੁੜੇ ਤੋਂ ਪਿੰਡੇ ਦੀ ਪੂਰੀ ਨਿੱਗਰ। ਬਾਕੀ ਪੇਟਾ ਪੂਟਾ ਤੁਸੀਂ ਵੇਖੋ, ਪੇਟ ਪੂਟ ਵੀ ਪੂਰਾ ਭਾਰਾ, ਸੋ ਵਜਨ ਦੇ ਵਿੱਚ ਆ। ਤੇ ਰੰਗ ਵੀ ਬਿਲਕੁਲ ਇੱਕ ਬਲੈਕ ਹੀ ਆ, ਥੱਲੇ ਪੇਟ ਦੇ ਬਿਲਕੁਲ ਥੱਲੇ ਪਾਸੇ ਡਾਟ ਸਪੋਟ ਜਿਹੜੇ ਵਾਈਟ ਤੁਹਾਨੂੰ ਨਜ਼ਰ ਆਉਣਗੇ, ਬਾਕੀ ਓਵਰਆਲ ਸਾਰੀ ਬਲੈਕ ਆ। ਤੇ ਬਾਕੀ ਵੀਰ ਸਾਹਿਬ, ਅੱਜ ਇਹ ਵੱਛੀ ਜਿਹੜੀ ਆਪਾਂ ਦੇਣੀ ਆ, ਬਾਜ਼ਾਰ ਬਣਾ ਲਿਆ ਵੀ ਚਲੋ ਲੇਬਰ ਦੀ ਘਾਟ ਕਰਕੇ ਚਲੋ ਪਸ਼ੂ ਦੇ ਦਿੰਨੇ ਆ, ਅੱਜ ਆਪਾਂ ਕਿੰਨੇ ਕੁ ਦੀ ਦੇ ਦਈਏ ਆਪਣੇ ਭੈਣ ਭਰਾਵਾਂ ਨੂੰ?
ਹਾਂਜੀ ਹਾਂਜੀ ਹਾਂਜੀ। ਉਹ ਨਹੀਂ, ਮੌਕੇ ਦੇ ਨਾਲ ਕਰ ਲਾਂਗੇ ਆਪਾਂ, ਵੱਛੀਆਂ ਨਾਲ ਕਿੱਡੀ ਕੁ ਗੱਲ ਆ ਜੀ।
ਫੋਨ ਤੇ ਕਰ ਲਓਗੇ ਤੇ ਦੱਸ ਦੋਗੇ ਤੇ ਕੋਈ ਗੱਲ ਨਹੀਂ, ਦੱਸ ਦੋ।
20,000 ਦੀ ਦੇ ਦਈਏ, 20 ਤੋਂ ਘੱਟ ਕੀ ਦਈਏ ਜੀ। ਵੇਖੋ ਦੁੱਧ ਵੀ ਪਿਆ ਸਾਂਭੀ ਆ, ਹੁਣ ਵਹਿੜ ਬਣਾਈ ਆ, ਇਹ ਤੋਂ ਘੱਟ ਹੁਣ।
ਹੂੰ ਹੂੰ ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ ਵੈੜ ਵੱਛੀ ਚੰਗੀ ਆ, ਬਾਕੀ ਰੇਟ ਦਾ ਤੁਸੀਂ ਤਾਲਮੇਲ ਜਦੋਂ ਲੈਣ ਕੋਈ ਖਰੀਦਣ ਵੀਰ ਲੱਗਾ ਤੇ ਉਹ ਵੀਰ ਸਾਹਿਬ ਦੇ ਨਾਲ ਬਿਠਾ ਲਿਓ, ਜਿੱਥੇ ਵੀ ਬਹਿੰਦਾ ਹੋਇਆ। 20,000 ਮੰਗਿਆ ਇਹਨਾਂ ਨੇ, ਬਾਕੀ ਜਿੱਥੇ ਵੀ ਬਹਿੰਦਾ ਹੋਇਆ ਉੱਥੇ ਤਾਲਮੇਲ ਬਿਠਾ ਲਿਓ। ਵੱਛੀ ਚੰਗੀ ਆ, ਅੱਗੇ ਘਰੇ ਰੱਖਣੀ ਆ, ਟਿਕਾਉਣੀ ਆ, ਵੈਸੇ ਖੜਾ ਪਸ਼ੂ ਵੀ ਬਹੁਤ ਸੋਹਣਾ ਲੱਗਦਾ, ਦੁੱਧ ਵਾਲੀ ਵੱਛੀ ਆ। ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਨਾ ਵੱਛੀ ਚੰਗਾ ਦੁੱਧ ਚਵਾ ਜੂਗੀ, ਠੀਕ ਆ ਜੀ।
ਪਹਿਲੇ ਨੇ 20 ਕਿਲੋ ਕੱਢੂਗੀ ਜੀ, 20 22 ਕਿਲੋ ਤੱਕ ਪਹਿਲੇ ਨਹੀਂ।
ਹਾਂ, ਮਾਂ ਦਾ ਦੁੱਧ ਕਿੰਨਾ ਸੀ?
ਮਾਂ ਦਾ ਦੁੱਧ ਇਹਦਾ ਹੈਗਾ ਜੀ 27 ਕਿਲੋ ਤੱਕ ਚੋਇਆ ਜੀ।
ਠੀਕ ਆ ਜੀ।
ਹਾਂਜੀ, ਐਤਕੀ ਵੇਚੀਆਂ ਗਾਵਾਂ।
ਠੀਕ ਹੈ ਜੀ।
ਹਾਂਜੀ।
ਚਲੋ ਇੱਕ ਜਿਹੜੀ ਵੀਰ ਵੱਛੀ ਆ ਆਪਣੇ ਕੋਲ ਸਾਲ ਸਵਾ ਕੁ ਸਾਲ ਦੀ ਆ।
ਹਾਂ, ਇਹ ਸਾਲ ਸਵਾ ਸਾਲ ਦੀ ਹੈ।
ਠੀਕ ਹੈ, ਇਹ ਵੀ ਪੂਰੀ ਨਿੱਗਰ ਆ। ਇਹਦੀ ਮਾਂ ਦਾ ਦੁੱਧ ਤੁਸੀਂ ਦੱਸਣ ਡਏ ਜੇ 20 25 ਕਿੰਨਾ?
ਹਾਂ, ਪੂਰੀ ਵਧੀਆ। ਹਾਂ, ਇਹਦਾ 20 ਕਿਲੋ ਤੱਕ ਦੇਸੀ ਇਹ ਹੈਗੀ ਵੀ ਆਪਣਾ ਜਰਸੀ ਕਲੋਸ ਚ ਹੀ ਆਉਂਦੀ ਇਹਦੀ ਮਾਂ, ਇਹ ਵੱਛੀ ਵੀ ਜਮਾਂ ਉਹਦੇ ਵਰਗੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਲਓ ਜੀ, ਇਹ ਵੀ ਵੱਛੀ ਚੰਗੀ ਹੈ ਦੋਸਤੋ,
ਥਣਾ ਥੁਣਾ ਦੀ ਬਹੁਤ ਵਧੀਆ ਆ।
ਆਹ ਕਰੋ ਚੈੱਕ, ਠੀਕ ਹੈ ਜੀ।
ਵੇਖੋ ਨਾ,
ਸੋ ਵੱਛੀ ਸਾਲ ਸਵਾ ਕੁ ਸਾਲ ਦੀ ਵੱਛੀ ਆ, ਤੇ ਕਈ ਵੀਰ ਸ਼ੌਂਕ ਰੱਖਦੇ ਆ ਵੀ ਚਲੋ ਕੋਈ ਸਾਲ ਸਵਾ ਸਾਲ ਦੀ ਕੋਈ ਚੀਜ਼ ਮਿਲ ਜਾਵੇ ਤੇ ਸਾਂਭਣ ਦਾ ਬੜੇ ਵੀਰਾਂ ਨੂੰ ਕਈਆਂ ਨੂੰ ਚਾਅ ਹੁੰਦਾ।
ਮੈਂ ਦੁੱਧ ਛੱਡ ਕੇ ਪੂਰੀਆਂ ਸਾਂਭੀਆਂ ਆਪਾਂ ਤੇ ਇਹ ਤਾਂ ਹੁਣ ਬੰਦਿਆਂ ਬੰਦਿਆਂ ਕੋਲੋਂ ਹੀ।
ਹਾਂ, ਇਹਦਾ ਵੱਛੀ ਦਾ ਵੀਰ ਮੁੱਲ ਕੀ ਰਹੂਗਾ ਛੋਟੀ ਦਾ?
ਇਹਦਾ 10 ਮੰਗਦੇ ਆਪਾਂ, ਕਰ ਲਾਂਗੇ ਮੌਕੇ ਤੇ ਜਿਵੇਂ ਕੋਈ ਕਹੂ।
ਠੀਕ ਆ ਜੀ, 10 ਮੰਗਦੇ ਆ ਬਾਕੀ ਮੌਕੇ ਤੇ।
ਹਾਂ
ਹਾਂਜੀ, ਤੇ ਜੋੜੀ ਕੋਈ ਵੀਰ ਲੈ ਜਾਂਦਾ ਤੇ ਕਰ ਦਿਓ ਜੇ ਉੱਤੇ ਹੇਠਾਂ ਜੋ ਵੀ ਹੈ।
ਹਾਂਜੀ। ਹਾਂ, ਕੋਈ ਗੱਲ ਨਹੀਂ, ਫੁੱਲ ਮਾਨਤਾਨ ਕਰ ਦਾਂਗੇ ਜੇ ਜੋੜੀ ਲਊਗਾ ਤੇ ਕੋਈ ਗੱਲ ਨਹੀਂ, ਦੇ ਦਾਂਗੇ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ।
ਲਓ ਵੀ ਕਿਸਾਨ ਵੀਰੋ, ਕੋਈ ਵੀਰ ਜੋੜੀ ਵੀ ਪਾਉਂਦਾ, ਠੀਕ ਆ ਜੀ, ਦੋਨਾਂ ਦਾ ਵੀ ਤੁਸੀਂ ਸੌਦਾ ਮਾਰਦੇ ਜੇ ਤੇ ਖੁੱਲਾ ਡੁੱਲਾ ਮਾਨਤਾਨ ਹੋ ਜਾਊਗਾ। ਇਹਦਾ 20 ਮੰਗਿਆ ਤੇ ਉਹਦਾ 10 ਮੰਗਿਆ ਵੀਰ ਸਾਹਿਬ ਨੇ, 30,000 ਜੋੜੀ ਦਾ ਮੰਗਿਆ। ਤੇ ਬਾਕੀ ਜਿਹੜਾ ਕੋਈ ਵੀਰ ਇਕੱਠੀਆਂ ਦਾ ਸੌਦਾ ਮਾਰੂਗਾ ਤੇ ਵਿੱਚੋਂ ਛੋੜ ਛੱਪਾ ਖੁੱਲਾ ਹੋ ਜਾਊਗਾ ਮਾਨਤਾਨ, ਠੀਕ ਆ ਜੀ। ਤੇ ਵੀਰ ਸਾਹਿਬ ਇੱਕ ਆਪਣੇ ਨੰਬਰ ਬੋਲ ਦਈਏ।
9474 42346।
ਹਾਂਜੀ। ਠੀਕ ਹੈ ਜੀ।
9474 42346।
ਠੀਕ ਹੈ ਵੀਰ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸਾਹਿਬ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਸੋ ਪਸ਼ੂ ਵਪਾਰ ਦਾ ਕੰਮ ਕਾਫੀ ਲੰਬੇ ਸਮੇਂ ਤੋਂ ਕਰਦੇ ਆ ਰਹੇ ਆ ਤੇ ਇਸੇ ਤਰ੍ਹਾਂ ਦੋਸਤੋ ਕੰਟੀਨਿਊਸ ਚੱਲ ਰਿਹਾ। ਨਾਲ ਦੀ ਨਾਲ ਬੜੀਆਂ ਸ਼ੌਂਕੀਆਂ ਤੌਰ ਤੇ ਘੋੜੀਆਂ ਵੀ ਰੱਖੀਆਂ ਨੇ ਤੇ ਵਛੇਰੀਆਂ ਵਛੇਰੇ ਵੀ, ਕਾਲੇ ਕਾਂਟੇ ਦੇ ਬੱਚੇ ਵੀ ਉਹਨਾਂ ਦੇ ਵਿੱਚੋਂ ਲਏ ਆ, ਵੀਰ ਦੇ ਕੋਲ ਹੀ ਆ। ਸੋ ਕੰਮ ਬੜੇ ਸ਼ੌਂਕ ਨਾਲ ਕਰਦੇ ਆ ਤੇ ਵਪਾਰ ਦਾ ਕਿੱਤਾ ਵੀ ਸ਼ੌਂਕ ਨਾਲ ਕਰਦੇ ਆ। ਸੋ ਇੱਕ ਵਾਰ ਤੋਂ ਫੇਰ ਜਿਹੜਾ ਦੋਸਤੋ ਤੁਹਾਡੇ ਸਾਹਮਣੇ ਵੀਰ ਹੋਣੀ ਹਾਜ਼ਰ ਹੋਏ ਆ ਜਿਹੜੇ ਪਸ਼ੂ ਲੈ ਕੇ, ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।